ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਕਾਟਨ ਦੇ ਸਰਪਲਸ ਪ੍ਰਿੰਟ ਸੂਟ ਲੈ ਕੇ ਆਏ ਹਾਂ। ਅੱਜ ਤੁਹਾਨੂੰ ਆਪਾਂ ਸਾਰੀ ਕਲੈਕਸ਼ਨ ਦਿਖਾਵਾਂਗੇ ਤੇ ਤੁਸੀਂ ਸਾਨੂੰ WhatsApp ਤੇ ਫੋਟੋਆਂ ਭੇਜ ਸਕਦੇ ਹੋ। WhatsApp ਤੇ ਫੋਟੋ ਭੇਜ ਕੇ ਸੇਮ ਇਹਨਾਂ ਵਾਲਾ ਸੂਟ ਘਰ ਬੈਠੇ ਮੰਗਾ ਸਕਦੇ ਹੋ। ਕਿੰਨੀ ਡਿਲੀਵਰੀ ਹੋਊਗੀ, ਕੀ ਰੇਟ ਹੋਊਗਾ, ਤੁਹਾਨੂੰ ਸਾਰਾ ਆਪਾਂ ਦੱਸਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਬਾਕੀ ਤੁਹਾਨੂੰ ਦਿਖਾਉਂਦੇ ਆਪਾਂ ਸਾਰੀ ਅੱਜ ਕਾਟਨ ਦੇ ਸੂਟਾਂ ਦੀ ਕਲੈਕਸ਼ਨ, ਪ੍ਰਿੰਟ ਸੂਟਾਂ ਦੀ ਕਲੈਕਸ਼ਨ। ਹਾਂ, ਇਹਦੇ ਵਿੱਚ ਇਹ ਹੋ ਜਾਂਦਾ ਕਈ ਵਾਰ ਸੂਟ ਵਿਕ ਗਿਆ, ਤੁਹਾਨੂੰ ਹੋਰ ਇਹਦੇ ਵਿੱਚ ਡਿਜ਼ਾਈਨ ਮਿਲ ਜੂਗਾ, ਹੋਰ ਕਲਰ ਆਪਸ਼ਨ ਮਿਲ ਜੂਗੀ ਨਾ, ਇਹ ਹੋ ਸਕਦਾ। ਬਾਕੀ ਤੁਸੀਂ ਸਾਨੂੰ WhatsApp ਤੇ ਫੋਟੋ ਭੇਜ ਸਕਦੇ ਹੋ ਨਾ, ਤੇ ਉਦਾਂ ਦਾ ਆਪਾਂ ਤੁਹਾਨੂੰ ਜਿਹੜੀ ਡਿਲੀਵਰੀ ਕਰ ਦਾਂਗੇ। ਤੁਹਾਨੂੰ ਦਿਖਾਉਂਦੇ ਹਾਂ ਸਾਰੀ ਆਪਾਂ ਕਲੈਕਸ਼ਨ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਤੇ ਚਲੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸਾਰੀ ਪ੍ਰਿੰਟ ਸੂਟਾਂ ਦੀ ਕਲੈਕਸ਼ਨ। ਬਾਕੀ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਉੱਤੇ ਆਪਣਾ ਆਰਡਰ ਦੇ ਸਕਦੇ ਹੋ ਤੇ WhatsApp ਜ਼ਿਆਦਾ ਮੈਸੇਜ ਕਰਨਾ, ਠੀਕ ਹੈ ਜੀ। ਤੇ WhatsApp ਤੇ ਤੁਸੀਂ ਸਾਨੂੰ ਫੋਟੋ ਭੇਜਿਓ, ਆਪਾਂ ਤੁਹਾਨੂੰ ਦੱਸ ਦਾਂਗੇ ਵੀ ਤੁਹਾਨੂੰ ਇਹ ਸੂਟ ਮਿਲੂਗਾ ਨਹੀਂ ਮਿਲੂ। ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਚਲੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹੁਣ ਆਪਾਂ ਪ੍ਰਿੰਟ ਸੂਟਾਂ ਦੀ ਕਲੈਕਸ਼ਨ। ਲਓ ਜੀ, ਇਹ ਨੇ ਸਾਰੇ ਕਾਟਨ ਦੇ ਪ੍ਰਿੰਟ ਸੂਟ ਵੱਡੇ ਪਣੇ ਦੇ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਆਪਾਂ ਕਲਰ ਆਪਸ਼ਨ ਦਿਖਾ ਦਿੰਦੇ ਹਾਂ, ਪ੍ਰਿੰਟ ਦਿਖਾ ਦਿੰਦੇ ਹਾਂ। ਆਹ ਸਾਰਾ ਇਹਦੇ ਪ੍ਰਿੰਟ ਆ ਤੇ ਸਕਰੀਨ ਦੇ ਉੱਪਰ ਨੰਬਰ ਚੱਲਦਾ, ਤੁਸੀਂ ਆਪਣਾ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। WhatsApp ਤੇ ਤੁਸੀਂ ਇਹਨਾਂ ਤੋਂ ਕੋਈ ਵੀ ਫੋਟੋ ਭੇਜ ਕੇ ਇਹ ਸੂਟ ਘਰ ਬੈਠੇ ਮੰਗਾ ਸਕਦੇ ਹੋ। ਤੇ ਜਿਹੜੀ ਸ਼ਿਪਿੰਗ ਰਹੂਗੀ ਹੈ ਨਾ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਕਿੰਨੇ ਇਹਦਾ ਪ੍ਰਾਈਸ ਹੋਊਗਾ, ਕਿੰਨੀ ਇਹਦੀ ਸ਼ਿਪਿੰਗ, ਤੁਹਾਨੂੰ ਸਾਰਾ ਆਪਾਂ ਦੱਸ ਦਾਂਗੇ। ਤੇ ਆਹ ਆਪਾਂ ਨੂੰ ਤੁਹਾਨੂੰ ਪ੍ਰਿੰਟ ਮਿਲ ਜਾਣਗੇ ਤੇ ਪਿਓਰ ਕਾਟਨ ਹੋਊਗੀ, ਮੰਨ ਲਓ ਕਿ ਇਹ ਰੰਗ ਨਹੀਂ ਫੇਡ ਹੋਊਗਾ, ਇਹ ਚੀਜ਼ ਦੀ ਗਾਰੰਟੀ ਹੋਊਗੀ। ਮੰਨ ਲਓ ਕਿ ਤੁਹਾਡਾ ਜਿਹੜਾ ਪ੍ਰਿੰਟ ਦਾ ਰੰਗ ਹੋਊਗਾ ਜਾਂ ਸੂਟ ਦਾ ਰੰਗ ਹੋਊਗਾ, ਖਰਾਬ ਨਹੀਂ ਹੋਊਗਾ, ਇਹ ਚੀਜ਼ ਦੀ ਫੁੱਲ ਗਾਰੰਟੀ ਹੋਊਗੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਘਰ ਬੈਠੇ ਸੂਟ ਮੰਗਾ ਸਕਦੇ ਹੋ, ਠੀਕ ਹੈ ਜੀ। ਤੇ ਰੇਟ ਇਹਦਾ ਰਹੂਗਾ ਚਾਰ ਸੌ ਰੁਪਇਆ ਵਿਦ ਸ਼ਿਪਿੰਗ, ਠੀਕ ਹੈ ਜੀ। ਚਾਰ ਸੌ ਰੁਪਇਆ ਰੇਟ ਰਹੂਗਾ, ਵਿਦ ਸ਼ਿਪਿੰਗ ਹੋਊਗੀ, ਠੀਕ ਹੈ ਜੀ। ਜੇ ਤੁਸੀਂ ਸੂਟ ਆਰਡਰ ਕਰਨਾ, ਸਕਰੀਨ ਤੇ ਤੁਹਾਡੇ ਨੰਬਰ ਚੱਲਦਾ, ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਜਿਹੜੀ ਫੋਟੋ ਭੇਜੋਗੇ ਆਪਾਂ ਤੁਹਾਨੂੰ ਦੱਸ ਦਾਂਗੇ, ਜੇ ਆਪਣੇ ਕੋਲ ਸਟਾਕ 'ਚ ਹੋਇਆ ਤਾਂ ਤੁਹਾਨੂੰ ਉਹ ਆਪਾਂ ਨਾਲ ਦੀ ਨਾਲ ਡਿਲੀਵਰ ਕਰ ਦਾਂਗੇ, ਠੀਕ ਹੈ। ਤੁਸੀਂ ਪ੍ਰੋਪਰ ਆਪਣਾ ਐਡਰੈਸ ਭੇਜਣਾ ਸਾਨੂੰ WhatsApp ਤੇ, ਠੀਕ ਹੈ ਜੀ। ਉਹ 'ਤੇ ਤੁਸੀਂ ਸਾਨੂੰ ਪ੍ਰੋਪਰ ਭੇਜ ਕੇ ਸੂਟ ਘਰ ਬੈਠੇ ਮੰਗਾ ਸਕਦੇ ਹੋ। ਚਾਰ ਸੌ ਰੁਪਇਆ ਵਿਦ ਸ਼ਿਪਿੰਗ ਦਾ ਸੂਟ ਦਾ ਪ੍ਰਾਈਸ ਹੋਊਗਾ। ਤੇ ਪ੍ਰਿੰਟ ਮੈਂ ਤੁਹਾਨੂੰ ਫੇਰ ਦੱਸਦਾ, ਰੰਗ ਦੱਸਦਾ ਵੀ ਇਹਦਾ ਖਰਾਬ ਨਹੀਂ ਹੋਊਗਾ, ਇਹ ਚੀਜ਼ ਦੀ ਗਾਰੰਟੀ ਹੈ, ਠੀਕ ਹੈ ਜੀ। ਤੇ ਆਹ ਤੁਹਾਨੂੰ ਇਹਦੇ ਵਿੱਚ ਇਹਦੀ ਆਪਸ਼ਨ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਐਡੀ ਇੰਨੀ ਕੁ ਆਪਣੇ ਕੋਲ ਆਪਸ਼ਨ ਪਈ ਆ ਨਾ, ਤੁਸੀਂ ਇਹ ਮੰਗਾ ਸਕਦੇ ਹੋ। ਲਓ ਜੀ, ਆਹ ਦੇਖ ਸਕਦੇ ਹੋ ਸਾਰੇ ਹੈ ਨਾ ਪ੍ਰਿੰਟ ਸੂਟ। ਤੇ ਇਹ ਤੋਂ ਇਲਾਵਾ ਤੁਹਾਨੂੰ ਹੋਰ ਵੀ ਪ੍ਰਿੰਟ ਦਿਖਾ ਦਿੰਦੇ। ਪ੍ਰਿੰਟ ਵੈਸੇ ਚੇਂਜ ਹੁੰਦੇ ਰਹਿੰਦੇ ਹਨ, ਇਹ ਜ਼ਰੂਰੀ ਨਹੀਂ ਹੈਗਾ ਵੀ ਮੰਨ ਲਓ ਤੁਸੀਂ ਇਹੀ ਲੈਣੇ ਆ, ਤੁਸੀਂ ਹੋਰ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੁਹਾਨੂੰ ਹੋਰ ਵੀ ਪ੍ਰਿੰਟ ਬਹੁਤ ਸਾਰੇ ਮਿਲਣਗੇ ਕਿਉਂਕਿ ਇਹ ਆਉਂਦੇ ਹੀ ਰਹਿੰਦੇ ਨੇ। ਇਹ ਜ਼ਰੂਰੀ ਨਹੀਂ ਹੈਗਾ ਨਾ ਵੀ ਇਹ ਵੀ ਇੱਕੋ ਪ੍ਰਿੰਟ ਚੱਲਦਾ, ਪ੍ਰਿੰਟ ਚੇਂਜ ਹੁੰਦਾ ਰਹਿੰਦਾ, ਠੀਕ ਹੈ ਜੀ। ਆਹ ਸਾਰੇ ਪਏ ਨੇ ਇੱਧਰ, ਬਾਕੀ ਤੁਹਾਨੂੰ ਹੋਰ ਅੱਗੇ ਦਿਖਾਉਣੇ ਆ। ਤੇ ਬਾਕੀ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਤੇ ਚਾਰ ਸੌ ਰੁਪਏ ਵਿਦ ਸ਼ਿਪਿੰਗ ਇਹਦਾ ਪ੍ਰਾਈਸ ਹੈ ਜੀ। ਤੁਸੀਂ ਘਰ ਬੈਠੇ ਆਨਲਾਈਨ ਮੰਗਾ ਸਕਦੇ ਹੋ। ਤੇ ਆਪਾਂ ਤੁਹਾਨੂੰ ਹੋਰ ਪ੍ਰਿੰਟ, ਲਓ ਜੀ, ਆਪਾਂ ਤੁਹਾਨੂੰ ਪ੍ਰਿੰਟ ਸੂਟਾਂ ਦੀ ਕਲੈਕਸ਼ਨ ਦਿਖਾ ਰਹੇ ਹਾਂ। ਬਾਕੀ ਤੁਸੀਂ ਇਹ ਨੰਬਰ ਤੇ ਮੈਸੇਜ ਕਰਕੇ WhatsApp group 'ਚ ਵੀ ਐਡ ਹੋ ਸਕਦੇ ਹੋ, ਜਿਸ ਤੇ ਬਹੁਤ ਸਾਰੇ ਸੂਟਾਂ ਦੀ ਡੇਲੀ ਕਲੈਕਸ਼ਨ ਦੇਖ ਸਕਦੇ ਹੋ ਨਾ। ਤੇ ਇਹਦੇ ਤੁਸੀਂ WhatsApp group 'ਚ ਵੀ ਐਡ ਹੋ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਉੱਥੇ ਵੀ ਡੇਲੀ ਸੂਟਾਂ ਦੀ ਕਲੈਕਸ਼ਨ ਅਪਡੇਟ ਕੀਤੀ ਜਾਂਦੀ ਹੈ। ਤੇ ਬਾਕੀ ਆਹ ਪ੍ਰਿੰਟ ਵੀ ਤੁਹਾਨੂੰ ਮਿਲ ਜਾਣਗੇ ਹੈ ਨਾ। ਤੇ ਜਲਦੀ ਤੋਂ ਜਲਦੀ ਆਪਣਾ ਆਰਡਰ ਦਿਓ ਕਿਉਂਕਿ ਇਹ ਸੂਟਾਂ ਦੀ ਡਿਮਾਂਡ ਬਹੁਤ ਆ, ਇਹ ਸੂਟ ਨਾਲ ਦੀ ਨਾਲ ਵਿਕ ਜਾਂਦੇ ਆ।
ਤੇ ਤੁਸੀਂ ਆਪਣਾ ਪ੍ਰੋਪਰ ਐਡਰੈਸ ਭੇਜ ਕੇ ਘਰ ਬੈਠੇ ਚਾਰ ਸੌ ਦੇ ਵਿੱਚ ਇਹ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਹਾਂ, ਇਹਦੀ ਗਾਰੰਟੀ ਹੋਊਗੀ, ਸਰਪਲਸ ਕਾਟਨ, ਰੰਗ ਨਹੀਂ ਫੇਡ ਹੋਊਗਾ, ਕੱਪੜਾ ਨਹੀਂ ਖਰਾਬ ਹੋਊਗਾ, ਠੀਕ ਹੈ ਜੀ। ਇਹ ਚੀਜ਼ ਦੀ ਆਪਾਂ ਗਾਰੰਟੀ ਲੈਂਦੇ ਹਾਂ। ਬਾਕੀ ਜੇ ਤੁਸੀਂ ਆਰਡਰ ਕਰਨਾ, ਸਕਰੀਨ ਤੇ ਨੰਬਰ ਚੱਲਦਾ, ਪ੍ਰਿੰਟ ਤੁਹਾਨੂੰ ਆਪਾਂ ਸਾਰੇ ਦਿਖਾਤੇ ਆ ਨਾ ਜੀ। ਬਾਕੀ ਤੁਸੀਂ ਫੋਟੋ ਸਿਲੈਕਟ ਕਰ ਲਿਓ, ਫੋਟੋ ਸਿਲੈਕਟ ਕਰਕੇ WhatsApp ਤੇ ਭੇਜ ਦਿਓ। ਤੇ ਬਾਕੀ ਜੇ ਹੋਰ ਵੀ ਸੂਟ ਤੁਸੀਂ ਕਲੈਕਸ਼ਨ ਦੇਖਣੇ ਤਾਂ ਉਹ ਵੀ WhatsApp group 'ਚ ਤੁਸੀਂ ਐਡ ਹੋ ਸਕਦੇ ਹੋ। ਇਹ ਵੀ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇੱਥੇ ਆਪਣਾ ਮੈਸੇਜ ਕਰਕੇ WhatsApp group 'ਚ ਵੀ ਐਡ ਹੋ ਸਕਦੇ ਹੋ। ਬਾਕੀ ਤੁਹਾਨੂੰ ਆਪਾਂ ਕਲੈਕਸ਼ਨ ਬਹੁਤ ਦਿਖਾਤੀ ਹੈ ਨਾ। ਬਾਕੀ ਜੇ ਡਬਲ ਡਬਲ ਵੀ ਹੈਗੇ ਨੇ ਨਾ, ਬਾਕੀ ਸਿੰਗਲ ਸਿੰਗਲ ਪੀਸ ਵੀ, ਡਬਲ ਡਬਲ ਵੀ ਨੇ। ਤੇ ਪ੍ਰਿੰਟ ਸੂਟ ਨੇ ਇਹ। ਲਓ ਜੀ, ਕਾਟਨ ਹੈ ਨਾ, ਤੁਸੀਂ ਦੇਖ ਸਕਦੇ ਹੋ ਮੋਹਰ ਲੱਗੀ ਹੈ ਉੱਪਰ। ਤੇ ਇਹ ਸਾਰੇ ਤੁਹਾਨੂੰ ਆਪਾਂ ਸੂਟ ਦਿਖਾਇਆ ਕਾਟਨ ਦੇ, ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਕਾਟਨ ਦੇ ਸੂਟ ਦਿਖਾਇਆ, ਪ੍ਰਿੰਟ ਸੂਟ ਦਿਖਾਇਆ। ਜੇ ਤੁਹਾਨੂੰ ਕਲੈਕਸ਼ਨ ਚੰਗੀ ਲੱਗੀ ਆ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ। ਬਾਕੀ ਜੇ ਤੁਸੀਂ ਆਰਡਰ ਕਰਨਾ, ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਆਪਣਾ ਆਰਡਰ ਜਿਹੜਾ ਉਹ ਕਰ ਸਕਦੇ ਹੋ। ਸੋ ਇਹ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।